ਗੱਜ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਪ੍ਰਤੱਖ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਓ। ਸਤਿਗੁਰੂ ਜੀ, ਆਪ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਸਰਦਾਰ ਅਮਰਜੀਤ ਸਿੰਘ ਜੀ ਮਹਾਰਾਜ ਜੀ ਸਮੂਹ ਪਰਿਵਾਰ ਨੇ ਮਿਲ ਕਰਕੇ ਆਪ ਜੀ ਦੇ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਤਿਆਰ ਕੀਤੇ ਗਏ ਹਨ। ਭੋਗ ਲਗਾਓ, ਸੰਗਤਾਂ ਵਿੱਚ ਵਰਤਾਉਣ ਦੀ, ਦਲਿੱਦਰਾਂ ਦੇ ਨਾਸ਼ ਕਰਨੇ, ਘਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਕਾਰੋਬਾਰਾਂ ਵਿੱਚ
ਮਨ ਆਨੰਦ ਭਇਆ, ਮਨ ਆਨੰਦ ਭਇਆ, ਸਭ
ਘੁਮਾ ਲਿਆ ਉਹਨਾਂ ਦੇ, ਆ ਘੁਮਾ ਦੋ।
ਚੱਲ, ਚੱਲ।
ਗੁਰੂ ਕੇ ਲੰਗਰ ਵੀ ਅਟੁੱਟ ਵਰਤਾਏ ਜਾਣਗੇ। ਸਾਰੀਆਂ ਸੰਗਤਾਂ ਨੇ ਸੇਵਾ ਵੀ ਕਰਨੀ ਹੈ ਅਤੇ ਗੁਰੂ ਕੇ ਲੰਗਰ ਵੀ ਛਕਣੇ ਹਨ, ਗੁਰਬਾਣੀ ਵੀ ਸਰਵਣ ਕਰਨੀ ਹੈ। ਜਿੱਥੇ ਅਸੀਂ ਭੋਜਨ ਛਕਣਾ ਹੈ, ਅੰਨ ਛਕਣਾ ਹੈ, ਉੱਥੇ ਨਾਮ ਦਾ ਭੋਜਨ ਵੀ ਜ਼ਰੂਰ ਛਕਣਾ ਹੈ, ਕਿਉਂਕਿ ਨਾਮ ਦਾ ਭੋਜਨ, ਕੀਰਤਨ ਸੁਣੋ, ਗੁਰ ਇਤਿਹਾਸ ਸਰਵਣ ਕਰੋ ਗੁਰੂ ਨਾਨਕ ਪਾਤਸ਼ਾਹ ਜੀ ਦਾ, ਆਪਣੇ ਜੀਵਨ ਨੂੰ ਸਫਲ ਬਣਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਤੇ ਪਾਇਆ, ਤੂੰ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ।
ਸਹੀ ਪਿਆਰੀ ਮੈਨੂੰ ਜਿਹੜਾ ਮਿਲਿਆ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ,
ਮੈਂ ਵੀ ਗਿਆ, ਮੈਂ ਵੀ ਉੱਧਰ ਜਾਇਆ ਕੰਮ ਤੇ ਦੇ ਕੇ ਆਉਣਾ ਨਾ।
ਗੁਰ ਪੂਰੈ ਚਰਨੀ ਆਇਆ, ਗੁਰ ਪੂਰੈ ਚਰਨੀ ਆਇਆ।
ਦਰਸ਼ਨ ਸਿੰਘ ਜੀ ਦੇ ਪਰਿਵਾਰ ਜੋ ਹਰ ਸਾਲ ਇੱਥੇ ਫਲ ਦਾ ਲੰਗਰ ਲਾਉਂਦੇ ਹਨ। ਸੋ ਸਾਡੇ ਮਾਣ ਸਤਿਕਾਰਯੋਗ ਸੁਰਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਹੋਰ ਸਾਡੀਆਂ ਸਿੱਖ ਸੰਗਤਾਂ ਵੱਲੋਂ ਕੀਰਤਨ ਦਾ ਸਤਿਕਾਰ ਕਰਦੇ ਹੋਏ ਬੇਅੰਤ ਮਾਇਆ ਹਾਜ਼ਰ ਕਰਾ ਕੇ ਗਏ ਹਨ। ਸਾਡੀਆਂ ਭੈਣਾਂ, ਮਾਤਾਵਾਂ, ਵੀਰਾਂ, ਬਜ਼ੁਰਗਾਂ ਸਭਨਾਂ ਵੱਲੋਂ ਗੁਰੂ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ ਜੀ ਸਭਨਾਂ ਦੇ ਨਾਮ ਆਪ ਜਾਣਦੇ ਹਨ। ਸਭਨਾਂ ਨੂੰ ਮਹਾਰਾਜ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਅੱਜ ਆਪਾਂ ਨੇ ਉਹਦੇ ਪੱਲੇ ਪਾ ਕੇ ਲੈ ਜਾਣਾ। ਸਮਝਿਓ, ਇਹ ਗੁਰੂ ਦਾ ਉਪਦੇਸ਼ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦੇ ਮੰਤਰ ਛੱਡਿਓ ਨਾ। ਇਹ ਮੰਤਰ ਉਚਾਰਨ ਕਰਿਆ ਕਰੋ, 2-4 ਘੰਟੇ ਲਾਇਆ ਕਰੋ, ਘਰ ਜਪਿਆ ਕਰੋ, ਦਵਾਈਆਂ ਤੋਂ ਮੁਕਤ ਹੋ ਜਾਓਗੇ, ਸਰੀਰਕ ਰੋਗ ਸਾਰੇ ਨੱਸ ਜਾਣਗੇ। ਤਾਂ ਮਹਾਰਾਜ ਜੀ ਦੇ ਅਪਾਰ ਬਖਸ਼ਿਸ਼ ਹੋਵੇਗੀ। ਕਿਉਂਕਿ ਜਦੋਂ ਅਸੀਂ ਨਾਮ ਜਪਦੇ ਹਾਂ, ਪਹਿਲਾਂ ਘਰ ਬਣਦਾ ਹੈ। ਜਦੋਂ
ਸਰਦਾਰ ਦਰਸ਼ਨ ਸਿੰਘ ਜੀ ਸਮੂਹ ਪਰਿਵਾਰ, ਹੈਪੀ ਭਾਜੀ ਅਤੇ ਹਰਸ਼ ਭਾਜੀ ਮਹਾਰਾਜ ਜੀ, ਪਰਿਵਾਰ ਵੱਲੋਂ ਮਿਲ ਕਰਕੇ ਮਹਾਰਾਜ ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਸਤਿਗੁਰੂ ਜੀ, ਆਪ ਜੀ ਦੇ ਮਹਾਰਾਜ ਜੀ ਸਮੂਹ ਸੇਵਕਾਂ ਵੱਲੋਂ ਫਲ ਦਾ ਪ੍ਰਸ਼ਾਦ ਹਾਜ਼ਰ ਹੈ ਮਹਾਰਾਜ ਜੀ, ਦਰ ਪ੍ਰਵਾਨ ਕਰਨਾ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ।
ਸਤਿਗੁਰੂ ਪਾਤਸ਼ਾਹ ਜੀ ਦੇ ਬਾਬਾ ਬੁੱਢਾ ਸਾਹਿਬ
ਆਪ ਜੀ ਦੇ ਸੇਵਕਾਂ ਵੱਲੋਂ ਆਪ ਜੀ ਦੇ ਸੋਹਣੇ ਸੋਹਣੇ ਰੁਮਾਲਾਂ ਸਾਹਿਬ ਭੇਟਾ
ਇਹ ਮੰਤਰ ਜਿਹੜਾ ਹੈ, ਇਹ ਸਾਡੀਆਂ ਮਾਤਾਵਾਂ ਬਜ਼ੁਰਗਾਂ ਨੇ ਉਚਾਰਨ ਕੀਤਾ ਤਾਂ ਘਰ ਵਿੱਚ ਰਿੱਧੀਆਂ ਸਿੱਧੀਆਂ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਉਹ ਸੁੱਖਾਂ ਦੇ ਗੇੜੇ ਜਿਹੜੇ ਹਨ,
ਵਾਹਿਗੁਰੂ ਜੀ ਕੀ ਫਤਿਹ।
ਬੜੇ ਆਨੰਦ ਵਾਲੇ ਹੁੰਦੇ।
ਨਿਹਾਲ। ਸਤਿ ਸ੍ਰੀ ਅਕਾਲ।
ਭਾਵੇਂ ਉਹ ਸਮਾਂ ਸੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਗੁਰੂਆਂ ਨੇ ਸੇਵਾ ਕਰਕੇ ਦਿਖਾਈ। ਜਿਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸੇਵਾ, ਉਹਨਾਂ ਨੂੰ ਆਖਿਆ ਕਿ ਬਾਣੀ ਦੇ ਬੋਹਿਥ, ਤੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਆਖਿਆ ਸੇਵਾ ਦੇ ਬੋਹਿਥ। ਗੱਜ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੇਵਾ ਵੀ ਕਰਕੇ ਦਿਖਾਈ, ਸਿਮਰਨ ਵੀ ਕਰਕੇ ਦਿਖਾ ਲਿਆ। ਸਾਰੇ ਪੱਖਾਂ ਦੇ ਵਿੱਚੋਂ ਗੁਰੂ ਸਾਹਿਬ ਜੀ ਬਾਰੇ ਕੀ ਕਹਿ ਸਕਦੇ ਹਾਂ, ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਦੀ ਵਡਿਆਈ ਕੀ ਕਰ ਸਕਦੇ ਹਾਂ, ਇਹ ਰਸਨਾ ਦੀ ਵਡਿਆਈ ਕਰ ਸਕਦੇ ਹਾਂ ਗੁਰੂ ਦੀ। ਗੁਰ ਪਰਮੇਸ਼ਰ ਕਰਨੇ ਹਾਰ, ਸਗਲ ਸ੍ਰਿਸ਼ਟ ਕੋ ਦੇ ਆਕਾਰ। ਬਾਣੀ ਵਿੱਚ ਮਹਾਰਾਜ ਜੀ ਨੇ ਕਥਨ ਕੀਤਾ ਕਿ ਗੁਰੂ ਹੀ ਪਰਮੇਸ਼ਰ ਹੈ। ਗੁਰੂ ਦਾ ਲੜ ਫੜੀ ਰੱਖੇ, ਉਹ ਤਾਂ ਭਵਜਲਾਂ ਤੋਂ ਕੱਢ ਲੈਂਦਾ ਹੈ, ਨਾਲਿਆਂ ਟੋਭਿਆਂ ਤੋਂ ਕੱਢ ਲੈਂਦਾ ਹੈ, ਭੀੜੀਆਂ ਗਲੀਆਂ ਤੋਂ ਕੱਢ ਲੈਂਦਾ ਹੈ। ਇਹ ਬਾਣੀ ਵਿੱਚ ਕੀਤਾ ਮਹਾਰਾਜ ਜੀ ਨੇ। ਭੀੜੀਆਂ ਗਲੀਆਂ, ਨਾਲਿਆਂ ਟੋਭਿਆਂ, ਡੂੰਘਿਆਂ ਭਵਜਲਾਂ ਤੋਂ ਕੱਢ ਲੈਂਦਾ ਹੈ ਗੁਰੂ ਜਿਹੜਾ, ਜਿੰਨਾ ਸਮਰੱਥ ਗੁਰੂ ਹੈ। ਤਾਂ ਗੁਰੂ ਕਿਰਪਾ ਹੋ ਜਾਂਦੀ ਹੈ। ਜਦੋਂ ਕਿਰਪਾ ਹੁੰਦੀ ਹੈ ਤਾਂ ਦੱਸ ਨਹੀਂ ਸਕਦਾ ਕਿਸੇ ਨੂੰ, ਬਿਆਨ ਨਹੀਂ ਕਰ ਸਕਦਾ ਰਚਨਾ ਨਾਲ। ਜਦੋਂ ਕਿਰਪਾ ਹੁੰਦੀ ਹੈ, ਐਸੀ ਕਿਰਪਾ ਹੁੰਦੀ ਹੈ ਗੁਰੂ ਦੀ, ਐਸੀ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੁੰਦੀ ਹੈ। ਬਾਣੀ ਤੋਂ ਵੱਡੀ, ਫਿਰ ਪਿੱਛੋਂ ਸੰਮਤ 1579 ਵਿੱਚ ਕੋਈ ਪੇਸ਼ ਨਾ ਗਈ। ਬਾਬਰ ਦੀਆਂ ਫੌਜਾਂ ਨੇ ਇਹ ਹੈ ਕਿ ਸੋ ਅਸੀਂ ਮਨ ਕਰਕੇ ਗੁਰੂ ਨੂੰ ਪ੍ਰਤੱਖ ਕਰਕੇ ਜਾਣਦੇ ਹਾਂ। ਸੋ ਆਓ ਸਾਧ ਸੰਗਤ ਜੀਓ, ਇਹ ਸਮਾਂ ਜਿਹੜਾ ਬਹੁਤ ਭਾਗਾਂ ਵਾਲਾ ਗੁਰੂ ਸਾਹਿਬ ਜੀਆਂ ਨੇ ਸਾਨੂੰ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ।
ਆ ਜਾਓ, ਆ ਜਾਓ। ਮਾਲਾ ਸੰਦੇ।
ਭਲੇ ਬੁਰੇ ਕੀ ਪੀਰ ਪਛਾਣਤ। ਉਹ ਤਾਂ ਘਟਾਂ ਘਟਾਂ ਦੇ ਵਿੱਚ ਵਸ ਰਹੇ ਹਨ, ਜਾਣਦੇ ਹਨ। ਸੋ ਆਓ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਪ੍ਰਾਪਤ ਉਹ ਸਾਡੇ ਵੀਰ ਜੀ, ਉਹਨਾਂ ਵੱਲੋਂ 50 ਲੱਖ ਦਾ
ਗੱਜ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਪ੍ਰਤੱਖ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਆਪ ਜੀ ਦੇ ਸਰਬੱਤ ਸਾਧ ਸੰਗਤਾਂ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਹਾਰਾਜ ਜੀਓ, ਆਪ ਜੀ ਦੇ ਗੁਰੂ ਕੇ ਲੰਗਰ ਤਿਆਰ ਕੀਤੇ ਗਏ ਹਨ। ਮਹਾਰਾਜ ਜੀ ਭੋਗ ਲਗਾਓ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਮਹਾਰਾਜ ਜੀ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਨਗਰ ਦਾ ਭਲਾ ਕਰਨਾ, ਮਾਲ ਮਨੁੱਖੀ ਵਿੱਚ ਸੁੱਖ ਵਰਤਾਣੀ, ਦੁੱਖਾਂ ਦਲਿੱਦਰਾਂ ਦੇ ਨਾਸ਼ ਕਰਨੇ, ਕਾਰੋਬਾਰਾਂ 'ਚ ਵਾਧੇ ਬਖਸ਼ਿਸ਼ ਕਰਨੇ। ਸੇਵਕਾਂ ਵੱਲੋਂ ਰੁਮਾਲਾ ਸਾਹਿਬ ਭੇਟਾ ਕੀਤੇ ਗਏ ਹਨ, ਆਪ ਅੰਗੀਕਾਰ ਕਰਨਾ ਹੈ। ਸੇਵਕਾਂ ਦੀਆਂ ਲੱਜਾਂ ਪੱਤਾਂ ਰੱਖਣੀਆਂ, ਇੱਜ਼ਤ ਪਰਦੇ ਢੱਕੀ ਰੱਖਣੇ, ਆਪਣੀ ਮਿਹਰ ਕਰਨੀ, ਰਹਿਮਤ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਮਤ ਸਭ ਬੁੱਧ ਤੁਮਾਰੀ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਚਾਵਾ ਤੇਰੇ, ਮੰਦਰ।
ਯਾਰ ਬਸ ਕਰ, ਉਹੀ ਗੱਲ ਕਰੀ। ਹਾਂ, ਕਰ ਭਾਈ ਦੀ ਵੀਡੀਓ ਬਣਾਉਣੀ ਹੈ। ਲੈ ਕਰ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਅੱਗੇ ਨਹੀਂ।